ਗੁਰਮੁਖ ਪਹਿਲਾਂ ਜਿਸਨਾ 5 ਜਿਆ ਨੰਬਰ ਵਾਰ ਤੋਂ ਕਹਿੰਦੇ ਕੋਸ 12 ਨੰਬਰ ਵਾਰ ਤੋਂ ਕੁਝ ਪੁਰਾ ਸੋ 12 ਨੰਬਰ ਵਾਰ ਤੋਂ ਸਾਡੇ ਬਲਵਿੰਦਰ ਸਿੰਘ ਸੰਧੂ ਜੀ ਨੌਜਵਾਨ ਆਗੂ ਨੇ ਤੇ ਜਿਨ੍ਹਾਂ ਦਾ ਪਿਛਲਾ ਇਤਿਹਾਸ ਵੀ ਜਿਹੜਾ ਇਹਨਾਂ ਦਾ ਪੋਲੀਟੀਕਲੀ ਆ ਤੇ ਜਿਨ੍ਹਾਂ ਦਾ ਬਹੁਤ ਤਜਰਬਾ ਹੈ ਸੋ ਇਸ ਤਰ੍ਹਾਂ ਕਿ ਇਹਨਾਂ ਦਾ ਫਾਊਂਡਰ ਕਹਿ ਰਹੇ ਨੇ ਵੀ ਇਹ ਤਾਂ ਫਾਊਂਡਰ ਨੇ ਤੇ ਅਸੀਂ ਤਾਂ ਹਜੇ ਇੱਥੇ ਜ਼ਰੂਰ ਹਜੇ ਥੋੜੇ ਦਿਨ ਪਹਿਲਾਂ ਆਏ ਆ ਪਰ ਇਹਨਾਂ ਦੇ ਕੰਮ ਦੇਖ ਕੇ ਆਏ ਆ ਸੋ ਲੋਕਾਂ ਨੂੰ ਬੇਨਤੀ ਕਰਦੇ ਆਂ ਤੇ ਤੁਸੀਂ ਆਪਣੀ ਇੱਕ ਇੱਕ ਕੀਮਤੀ ਵੋਟ ਆ ਜਿਹੜੀ ਉਹ ਸਰਦਾਰ ਭਗਵੰਤ ਸਿੰਘ ਹੁਣੀਆਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਸਰਦਾਰ ਕੇਸਰੀਵਾਲ ਸਾਹਿਬ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਤੇ ਸਾਡੇ ਬਹੁਤ ਸਤਿਕਾਰਯੋਗ ਮੰਤਰੀ ਮੁੰਡੀਆਂ ਸਾਹਿਬ ਜਿਨ੍ਹਾਂ ਦੇ ਜਤਨਾ ਸਰਕਾਰ ਅਸੀਂ ਇਹ ਪਾਰਟੀ ਜੁਆਇਨ ਕੀਤੀ ਆ ਉਹਨਾਂ ਦੇ ਜਿਹੜਾ ਨਿਮਰਤਾ ਤੇ ਉਹਨਾਂ ਦਾ ਪਿਆਰ ਦੇਖ ਕੇ ਇਸ ਪਾਰਟੀ ਚ ਆਏ ਆ ਤੇ ਜਿਨ੍ਹਾਂ ਨੇ ਇਹ ਚਿਹਰਾ ਜਿਹੜੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਨੇ ਇਹ ਬਹੁਤ ਕੁਝ ਦੇਖ ਕੇ ਦਿੱਤੀਆਂ ਨੇ ਸੋ ਪਰਖੇ ਹੋਏ ਲੋਕ ਨੇ ਸੋ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ ਤਾਂ ਕਿ ਜਿਹੜਾ ਪੰਜਾਬ ਨੂੰ ਆਪਾਂ ਤਰੱਕੀ ਵਾਲੇ ਪਾਸੇ ਲਿਜਾ ਸਕੀਏ ਕਿਸੇ ਦਾ ਰਿਸਪੌਂਸ ਮਿਲ ਰਿਹਾ ਸਾਡੇ ਸਾਹਮਣੇ ਜੰਨਿਆ ਤਾਂ ਕਿ ਸੋ ਲੋਕਾਂ ਦਾ ਰਿਸਪੌਂਸ ਦੇਖ ਕੇ ਤਾਂ ਇੰਨੀ ਖੁਸ਼ੀ ਹੋ ਰਹੀ ਆ ਵੀ ਜੇ ਕੰਮ ਹੋਣਾ ਚਾਹੀਦਾ ਤਾਂ ਇਸ ਤਰੀਕੇ ਦਾ ਹੀ ਹੋਣਾ ਚਾਹੀਦਾ ਤਾਂ ਹੀ ਲੋਕ ਇੰਨਾ ਪਿਆਰ ਕਰਦੇ ਆ ਇਹ ਸਾਰਾ ਜਿਹੜਾ ਸਰਕਾਰ ਵੱਲੋਂ ਪਿਛਲੇ ਸਮੇਂ ਦੇ ਬਿਜਲੀ ਦੀ ਸਹੂਲਤ ਜਿਹੜੀ ਗਰੀਬ ਲੋਕਾਂ ਨੂੰ ਦਿੱਤੀ ਹੋਈ ਆ ਉਹ ਜਿਹੜੇ ਲੋਕ ਵਾਅਦਾ ਕਰਕੇ ਪਿਛਲੇ ਸਮੇਂ ਦੇ ਵਿੱਚ ਚਲੇ ਗਏ ਪਰ ਉਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ ਤੇ ਇਹਨਾਂ ਨੇ ਆਉਂਦਿਆਂ ਸਾਰੀ ਜਿਹੜੀ ਬਿਜਲੀ ਵਾਲੀ ਫੈਸਿਲਿਟੀ ਦਿੱਤੀ ਉਹ ਅਜੋ ਦੇ ਕਰਕੇ ਗਰੀਬ ਲੋਕ ਬਹੁਤ ਰਾਹਤ ਮਹਿਸੂਸ ਕਰਦੇ ਆ ਤੇ ਜ਼ਰੂਰਤਮੰਦ ਤੇ ਆਉਣ ਵਾਲੇ ਸਮੇਂ ਦੇ ਜਿਹੜੇ ਬਾਕੀ ਵੀ ਵਾਅਦੇ ਕੀਤੇ ਗਏ ਨੇ ਉਹ ਵੀ ਹੁਣ ਪੂਰੇ ਹੋਣ ਜਾ ਰਹੇ ਆ ਅਗਲੀਆਂ ਚੋਣਾਂ ਦੇ ਵਿੱਚ ਕਿਸੇ ਨੂੰ ਕੋਈ ਐਸਾ ਏਜੰਡਾ ਜਾਂ ਮੁੱਦਾ ਰਹੂਗਾ ਨਹੀਂ ਜਿਹੜਾ ਕੋਈ ਬੋਲਣ ਲਈ ਉਹਨਾਂ ਕੋਲ ਹੋਵੇ ਕਿਉਂਕਿ ਸਰਕਾਰ ਵੱਲੋਂ ਕੰਮ ਹੀ ਇੰਨੇ ਕੀਤਾ ਜਾਣਾ ਹੈ ਹਾਂਜੀ ਅੱਜ ਕਰਬਖਾ ਪਹੁੰਚੇ ਰਿਪੋਰਟ ਨੰਬਰ 12 ਬਹੁਤ ਬਹੁਤ ਧੰਨਵਾਦ ਬਕਰਵਾਲ ਸਾਹਿਬ ਦਾ ਜੀ ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਜਿਨ੍ਹਾਂ ਦੀ ਕਿਰਪਾ ਅਸ਼ੀਰਵਾਦ ਸਦਕਾ ਸਰਦਾਰ ਕੇਸਰੀ ਕੇਜਰੀਵਾਲ ਜੀ ਸਰਦਾਰ ਪ੍ਰਭਾਸ ਸਿੰਘ ਮਾਨ ਜੀ ਅਤੇ ਸਾਡੇ ਵੱਡੇ ਵੀਰ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦੇ ਅਸ਼ੀਰਵਾਦ ਨਾਲ ਮੈਨੂੰ ਨਿਮਾਣੇ ਜੀ ਬਰਕਰਨੂ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇੱਕ ਇਹ ਜੀ ਕਹਿਣਾ ਜ਼ਰੂਰ ਪੈਣਾ ਚਾਹੁੰਦਾ ਵੀ ਜਿੰਨੇ ਲੋਕਾਂ ਨੇ ਟਿਕਟਾਂ ਪੈਸੇ ਦੇ ਕੇ ਵਿਕੀਆਂ ਨੇ ਸੱਤੋਂ ਕਿਸ ਨੇ 1 ਰੁਪਈਆ ਨਹੀਂ ਲਿਆ ਜੀ ਸਾਡੀਆਂ ਮਿਹਨਤਾਂ ਨੂੰ ਦੇਖਦੇ ਪਾਰਟੀ ਨੇ ਸਨਮਾਨ ਬਖਸ਼ਿਆ ਤੇ ਜਿਹੜਾ ਪਾਰਟੀ ਨੇ ਇਨੂੰ ਬੜੀ ਲੀਡ ਨਾਲ ਜਿੱਤ ਕੇ ਰਵਾਂਗੇ ਅੱਜ ਅਸੀਂ ਡੋ ਟੂ ਡੋਰ ਕਰਨ ਗਏ ਸੀ ਲੋਕਾਂ ਦਾ ਰਿਸਪੌਂਸ ਆ ਪਈ ਤੁਹਾਨੂੰ ਆਉਣ ਦੀ ਲੋੜ ਨਹੀਂ ਭਾਜੀ ਕਹਿੰਦੇ ਵੋਟਾਂ ਅਸੀਂ ਆਪ ਪਾਵਾਂਗੇ ਪਰ ਸਾਡਾ ਫਰਜ਼ ਬਣਦਾ ਕੱਲੇ-ਕੱਲੇ ਘਰ ਤੱਕ ਜਾ ਕੇ ਵੋਟਰਾਂ ਤੱਕ ਪਹੁੰਚ ਕਰਨ ਲਈ ਕਿਉਂਕਿ ਸਰਕਾਰ ਕੰਮ ਹੀ ਇੰਨੇ ਕਰ ਰਹੀ ਹੈ ਕਿ ਲੋਕ ਖੁਸ਼ ਨੇ ਜੀ ਜਿਹੜੇ ਛੋਟੇ-ਮੋਟੇ ਕੋਈ ਕੰਮ ਰਹਿੰਦੇ ਨੇ ਉਹ ਅਸੀਂ ਆਪਣੇ ਗਰਾਊਂਡ ਲੈਵਲ ਤੇ ਇਲੈਕਸ਼ਨਾਂ ਤੋਂ ਬਾਅਦ ਜਦੋਂ ਕੌਂਸਲਰ ਬਣ ਗਏ ਜਿੱਤ ਗਏ ਪਰਮਾਤਮਾ ਕਿਰਪਾ ਕਰੇ ਜਿੰਨੀਆਂ ਵੀ ਲੋਕਾਂ ਦੀਆਂ ਸਮੱਸਿਆਵਾਂ ਨੇ ਉਹ ਸਾਰੀਆਂ ਪਹਿਲ ਦੇ ਆਧਾਰ ਤੇ ਹੱਲ ਹੋਣਗੀਆਂ ਤਾਂ ਕਿ ਸਾਨੂੰ ਅੱਗੇ ਤੋਂ ਵੀ ਲੋਕਾਂ ਦੇ ਵਿੱਚ ਵਿਚਰਨ ਦਾ ਮੌਕਾ ਮਿਲੇ ਤੇ ਲੋਕੋ ਸਾਨੂੰ ਕਬੂਲ ਕਰਨ ਜੇ ਇਹ ਨਾ ਹੋਵੇ ਜਿਵੇਂ ਪਿਛਲੇ ਸਮੇਂ ਦੇ ਵਿੱਚ ਲੋਕ ਜਿੱਤਦੇ ਸੀ 5 ਸਾਲ ਮੁੜ ਕੇ ਆਉਂਦਾ ਨਹੀਂ ਸੀ ਹੁਣ ਅਸੀਂ ਪਿੱਛੇ ਗਏਆ ਵਾਰਡ ਦੇ ਵਿੱਚ ਪਹਿਲਾਂ ਕਾਂਗਰਸ ਦੇ ਕਾਉਂਸਲਰ ਰਹੇ ਉੱਥੇ ਪਹਿਲਾਂ ਅਕਾਲੀ ਦਲ ਦੇ ਰਹੇ ਗਲੀਆਂ ਕੱਚੀਆਂ ਨੇ ਬੁਰਾ ਹਾਲ ਹੈ ਜੀ ਹੁਣ ਮੈਂ ਅੱਜ ਵਾਦਾ ਕਰਕੇ ਆਇਆ ਵੀ ਆਉਂਦੇ ਸਾਲ 1 ਸਾਲ ਦੇ ਵਿੱਚ ਵਿੱਚ ਸਾਰੀਆਂ ਗਲੀਆਂ ਪੱਕੀਆਂ ਹੋਣਗੀਆਂ ਤੁਹਾਡੀਆਂ ਜੀ ਕਿਹੜਾ ਜਿੱਤਾਂ ਤੁਸੀਂ ਹੁਣ ਵਾਰਡ ਦੇ ਵਿੱਚ ਕਰ ਰਹੇ ਹੋ ਜਾਣਿਓ ਕਿਹੜੇ ਕਿਹੜੇ ਕੰਮ ਨੇ ਵਾਰਡ ਦੇ ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਤੁਰੇ ਕੰਮ ਲੋਕਾਂ ਦੇ ਕੋਈ ਖਾਸ ਛੋ ਕਲੋ ਨਜਰਾਂ ਦੇ ਕਲੋਨੀਆਂ ਕੱਟਤੀਆਂ ਨਜਾਇਜ਼ ਕਲੋਨੀਆਂ ਕੱਟ ਕੇ ਪੈਸਾ ਕਮਾਇਆ ਲੀਡਰਾਂ ਨੇ ਰਲ ਕੇ ਜੀ ਔਰ ਲੋਕਾਂ ਦੇ ਘਰ ਬਣ ਗਏ ਪੈਸਾ ਲੋਕਾਂ ਨੇ ਲਾਇਆ ਗਲੀਆਂ ਕਿਸੇ ਨੇ ਬਣਾਈਆਂ ਨਹੀਂ ਸਹੂਲਤਾਂ ਨਹੀਂ ਬਣੀਆਂ ਹੁਣ ਜਦੋਂ ਦੇ ਅਸੀਂ ਪਹਿਲਾਂ 2022 ਚ ਵਿਧਾਨ ਸਭਾ ਦੀਆਂ ਚੋਣਾਂ ਤੁਸੀਂ ਵੋਟਾਂ ਮੰਗੀਆਂ ਵਾਅਦਾ ਕੀਤਾ ਸੀ ਗਲੀਆਂ ਬਣਾਵਾਂਗੇ ਉਸ ਵੋਟਾਂ ਇਲੈਕਸ਼ਨ ਆਪਣੀਆਂ ਕੌਂਸਲ ਦੀਆਂ ਲੇਟ ਹੋ ਗਈਆਂ ਕਿਸੇ ਕਾਰਨ ਕਰਕੇ ਉਹ ਕੰਮ ਪ੍ਰੋਪਰ ਰਹਿ ਕੇ ਪੂਰੇ ਨਹੀਂ ਹੋਏ ਜੀ ਥੋੜੇ ਰਹਿ ਕੇ ਪਰ ਹੁਣ ਪਰਮਾਤਮਾ ਨੇ ਮੌਕਾ ਦਿੱਤਾ ਜੋ ਵੀ ਕੰਮ ਰਹਿੰਦੇ ਨੇ ਉਹ ਪਹਿਲ ਦੇ ਆਧਾਰ ਤੇ ਮੁੰਡੀਆਂ ਸਾਹਿਬ ਦੇ ਅਸ਼ੀਰਵਾਦ ਦੇ ਇੱਕ ਸਾਲ ਦਾ ਮਤਲਬੋਂ ਜ਼ਿਆਦਾ ਕਹਿੰਦਾ 6 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਕੁਝ ਸਾਡੇ ਟੈਂਡਰ ਪਾਸ ਕਰਵਾ ਵੀ ਚੁੱਕੇ ਹਾਂ ਜੀ ਚੋਣ ਜਾਬਤਾ ਲੱਗਿਆ ਉਹ ਨਹੀਂ ਕੰਮ ਸ਼ੁਰੂ ਹੋਇਆ ਸਾਡੇ ਤੇ ਜਨਵਰੀ ਜਾਂ ਫਰਵਰੀ ਦੇ ਵਿੱਚ ਹੀ ਅਸੀਂ ਉਹ ਕੰਮ ਸਟਾਰਟ ਕਰਵਾ ਦਾਂਗੇ ਜੋ ਵੀ ਲੋਕਾਂ ਨੇ ਵਾਅਦੇ ਕੀਤੇ ਆ ਤੇ ਬਾਕੀ 1.5 ਕਰੋੜ ਰੁਪਏ ਦੇ ਕੰਮ ਟੈਂਡਰ ਪਾਸ ਹੋ ਚੁੱਕੇ ਨੇ ਆਪਣੇ ਕੁਝ ਮਜਬੂਰੀਆਂ ਹੁੰਦੀਆਂ ਨੇ ਪ੍ਰੋਸੈਸ ਹੁੰਦਾ ਹੀ ਜਾਬਤਾ ਕਰਕੇ ਨਹੀਂ ਕਰ ਸਕਦੇ ਬਾਕੀ ਕੜਵਲ ਭਾਜੀ ਆਏ ਨੇ ਇਹਨਾਂ ਦਾ ਬਤਾਏ ਰੰਦੂ ਧੰਨਵਾਦ ਹੈ ਇਹਨਾਂ ਨੇ ਸਾਡਾ ਪੂਰਾ ਇਥੇ ਕੈਂਪੇਨ ਕਰਵਾਈ ਹੈ ਜੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ ਆਸ ਕਰਦੇ ਹਾਂ ਕਿ ਪਰਮਾਤਮਾ ਕਾਮਯਾਬੀ ਬਖਸ਼ੂ ਤਾਂ ਲੋਕਾਂ ਦੀ ਸੇਵਾ ਕਰਦੇ ਰਹੀ